ਵਿਧਾਨ ਸਭਾ ਹਲਕਾ ਭਦੌੜ ਦੇ ਵੱਡੇ ਪਿੰਡ ਸ਼ਹਿਣਾ ਦੇ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਸ਼੍ਰੀਮਤੀ ਰਸ਼ਪਾਲ ਕੌਰ ਧਾਲੀਵਾਲ।
ਮੈਂ ਰਸ਼ਪਾਲ ਕੌਰ ਪਤਨੀ ਸੁਖਵਿੰਦਰ ਸਿੰਘ ਧਾਲੀਵਾਲ, ਜ਼ੋਨ ਸ਼ਹਿਣਾ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹਾਂ ਕਾਂਗਰਸ ਪਾਰਟੀ ਤੋਂ। 14 ਦਸੰਬਰ ਨੂੰ ਆਪਣਾ ਕੀਮਤੀ, ਇੱਕੋ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ। ਧੰਨਵਾਦ।
ਪਤਨੀ ਸੁਖਵਿੰਦਰ ਸਿੰਘ ਧਾਲੀਵਾਲ, ਸੀਨੀਅਰ ਕਾਂਗਰਸ ਆਗੂ, ਜਿਹੜੇ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਇੱਥੋਂ ਜਿਹੜਾ ਤਿਕੋਣਾ ਚੋਣ ਮੁਕਾਬਲਾ ਵਿਖਾਈ ਦੇ ਰਿਹਾ। ਅੱਜ ਗੱਲ ਕਰਦੇ ਹਾਂ ਸੁਖਵਿੰਦਰ ਸਿੰਘ ਧਾਲੀਵਾਲ ਨਾਲ। ਧਾਲੀਵਾਲ ਨੂੰ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ ਵੋਟਰਾਂ ਦਾ ਤੇ ਕੀ ਪੋਜੀਸ਼ਨ ਹੈ ਪਾਰਟੀ ਦੀ ਇੱਥੋਂ। ਧਾਲੀਵਾਲ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਲਵਾਹ ਜੀ, ਜਿਹੜੇ ਤੁਸੀਂ ਸਮੁੱਚੀ ਟੀਮ ਸਮੇਤ ਪਹੁੰਚੇ ਹੋ ਸਾਡੇ ਨਾਲ ਗੱਲਬਾਤ ਕਰਨ ਲਈ। ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਤਾਂ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੁਖਵਿੰਦਰ, ਪੂਰਾ ਲਾ ਲਿਆ ਜ਼ੋਨ ਦੇ ਚੱਕਰ?
ਹਾਂਜੀ, ਜ਼ੋਨ ਦਾ ਚੱਕਰ ਲਾ ਰਹੇ ਹਾਂਗੇ ਜੀ। ਕੱਲ੍ਹ ਵੀ ਪਿੰਡਾਂ ਵਿੱਚ ਨੁੱਕੜ ਮੀਟਿੰਗਾਂ ਸੀਗੀਆਂ ਜੀ। ਸਾਰੇ ਬਲਾਕ ਸੰਮਤੀ ਮੈਂਬਰਾਂ ਨਾਲ ਸੰਪਰਕ ਆ ਜੀ। ਅਸੀਂ ਕਾਂਗਰਸੀ ਵਰਕਰਾਂ ਦੇ ਤਹਿ ਤੱਕ ਜਾ ਰਹੇ ਹਾਂ ਵੀ ਜਿਹੜੀ ਇਹ ਚੋਣ ਆ ਉਹਨੂੰ 101% ਜਿੱਤ ਕੇ ਕਾਂਗਰਸ ਦੀ ਝੋਲੀ ਪਾਇਆ ਜਾਵੇ ਜੀ।
ਮੈਨੂੰ ਇਹ ਜ਼ੋਨ ਤਾਂ ਜਨਰਲ ਹੈ, ਪਰ ਤੂੰ ਐਸਸੀ ਕੈਟਾਗਰੀ, ਭਾਵੇਂ ਇਹ ਸਮਾਜ ਦੀਆਂ ਬਣਾਈਆਂ ਹੋਈਆਂ ਕੈਟਾਗਰੀਆਂ ਹੁੰਦੀਆਂ, ਪਰ ਚੋਣ ਲੜ ਰਿਹਾ, ਕੋਈ ਡਰ ਭੈ ਨਹੀਂ ਲੱਗਦਾ ਵੀ ਸਰਮਾਏਦਾਰਾਂ ਦੇ ਸਾਹਮਣੇ?
ਨਹੀਂ ਨਹੀਂ, ਗੁਰੂ ਮਹਾਰਾਜ ਦੀ ਦੇਖੋ ਕਿਰਪਾ ਗਈ। ਪਹਿਲਾਂ 2014 ਦੀ ਜਿਹੜੀ ਇਲੈਕਸ਼ਨ ਸੀਗੀ, ਉਹ ਵੀ ਸਾਡੇ ਹਿੱਸੇ ਆਈ, ਅਸੀਂ ਜਨਰਲ ਦੇ ਵਿੱਚ ਹੀ ਲੜੀ। ਹੁਣ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਪਾਰਟੀ ਨੇ ਹੁਕਮ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨੇ, ਬਲਾਕ ਪ੍ਰਧਾਨ ਹੋਣਾਂ ਨੇ, ਸਾਰਿਆਂ ਨੇ ਵੀ ਜਿਹੜੀ ਇਹ ਚੋਣ ਆਗੀ ਉਹ ਤੁਸੀਂ ਤੁਹਾਡਾ ਪਰਿਵਾਰ ਲੜੇ, ਤਾਂ ਅਸੀਂ ਪਾਰਟੀ ਨੂੰ ਸਿਰ ਮੱਥੇ ਕਹਿਤਾ ਵੀ ਹਾਂ ਜੀ, ਖਿੜ ਮੱਥੇ ਵੀ ਅਸੀਂ ਚੋਣ ਆ ਜਿਹੜੀ ਇਹ ਜ਼ੋਨ ਸ਼ਹਿਣਾ ਤੋਂ ਲੜਾਂਗੇ। ਸਮੂਹ ਕਾਂਗਰਸੀ ਵਰਕਰਾਂ ਦੇ, ਸਮੂਹ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ, ਸਮੂਹ ਜਿਹੜੇ ਅਮਨ ਪਸੰਦ ਲੋਕ ਆ, ਜਿਹੜੇ ਅੱਜ ਸਰਕਾਰਾਂ ਤੋਂ ਪਾਸਾ ਵੱਟ ਚੁੱਕੇ ਨੇ, ਵੀ ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹ ਚੋਣ ਲੜਾਂਗੇ ਵੀ ਮੈਦਾਨ ਦੇ ਵਿੱਚ ਤੇ ਜਿੱਤ ਵੀ ਹਾਸਲ ਕਰਾਂਗੇ ਜੀ।
ਸੁਖਵਿੰਦਰ, ਇਹ ਤੀਸਰੀ ਚੋਣ ਹੈ ਤੁਹਾਡੀ। ਪਹਿਲਾਂ ਤੁਹਾਡੇ ਫਾਦਰ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ, ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ। ਫਿਰ 2014 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ ਜੈਲਦਾਰਾਂ ਦੇ ਖਿਲਾਫ ਤੂੰ ਚੋਣ ਲੜੀ ਤੇ ਇਸ ਵਾਰੀ ਫੇਰ ਸਰਮਾਏਦਾਰਾਂ ਦੇ ਖਿਲਾਫ ਚੋਣ ਲੜ ਰਿਹਾ ਹੈ। ਕਦੇ ਕਦੇ ਐਂ ਨਹੀਂ ਲੱਗਦਾ ਵੀ ਘਰ ਫੂਕ ਕੇ ਤਮਾਸ਼ਾ ਦੇਖ ਲੂ ਸੁਖਵਿੰਦਰ?
ਇਹ ਤਾਂ ਦੇਖੋ ਜੀ ਹੈਗੀ ਹੈ ਗੱਲ, ਇਹ ਜਿਹੜੀ ਰਾਜਨੀਤਿਕ ਦਾ ਕੀੜਾ ਗਾ, ਘਰ ਫੂਕ ਤਮਾਸ਼ੇ ਦੇਖ ਹੀ ਹੁੰਦਾ ਗਾ। ਪਰ ਜਿਹੜਾ ਬੰਦਾ ਪਾਰਟੀ ਨਾਲ ਅੰਦਰ ਖਾਤਿਓਂ ਦਿਲੋਂ ਜੁੜਿਆ ਹੁੰਦਾ ਗਾ, ਉਹ ਘਾਟੇ ਵਾਧੇ ਨਹੀਂ ਦੇਖਦਾ। ਸਾਨੂੰ ਵੀ ਪਤਾ ਵੀ ਹਾਂ, ਅਸੀਂ ਜਦੋਂ ਇਲੈਕਸ਼ਨਾਂ ਲੜ ਰਹੇ ਹਾਂ, ਸਾਡੇ ਬੱਚਿਆਂ ਦਾ ਨੁਕਸਾਨ ਵੀ ਹੋ ਰਿਹਾ, ਸਾਡੇ ਪੈਸੇ ਦਾ ਵੀ ਨੁਕਸਾਨ ਹੋ ਰਿਹਾ, ਕਿਉਂਕਿ ਜਿੰਨੇ ਅਸੀਂ ਕਮਾਉਂਦੇ ਆ ਓਨੇ ਅਸੀਂ ਹਰ ਰੋਜ਼ ਇਲੈਕਸ਼ਨਾਂ ਤੇ ਲਾ ਦਿੰਦੇ ਹਾਂ, ਲੋਕਾਂ ਦੇ ਭੋਗਾਂ ਤੇ ਜਾਣ ਤੇ, ਹੋਰ ਸਾਡੇ ਖਰਚੇ ਵੀ ਓਨੇ ਜ਼ਿਆਦਾ ਹੀ ਆ ਜੀ ਜਿੰਨੀ ਕੁ ਸਾਡੀ ਆਮਦਨ ਆਗੀ। ਪਰ ਜਿਹੜੇ ਸਰਮਾਏਦਾਰ ਪਾਰਟੀਆਂ ਨੇ, ਚਾਹੇ ਉਹ ਅੱਜ ਕੋਈ ਵੀ ਹੋਣ, ਚਾਹੇ ਧੜੱਲੇਦਾਰ ਉਮੀਦਵਾਰ ਹੋਣ, ਪਰ ਉਹਨਾਂ ਤੋਂ ਅਸੀਂ ਡਰ ਕੇ ਨਹੀਂ ਚੋਣ ਲੜਦੇ, ਕਿਉਂਕਿ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਸਾਡੀ ਸਾਰੇ ਸਾਨੂੰ ਇਹ ਹੁੰਦਾ ਵੀ ਜਿਹੜੇ ਵੋਟਰ ਆ ਸਾਡੇ ਪਾਰਟੀ ਦੇ ਆ, ਭਰਾਤਰੀ ਜਥੇਬੰਦੀਆਂ ਦੇ ਆਗੂ ਵੀ ਉਹ ਸਾਡੀ ਸਪੋਰਟ ਆ ਜਿਹੜੀ ਉਹ ਪੂਰੀ ਫੁੱਲ ਕਰਨਗੇ ਜੀ। ਉਹਨਾਂ ਦੇ ਅਸੀਂ ਆਸਰੇ ਨਾਲ ਚੋਣ ਲੜ ਰਹੇ ਹਾਂ ਜੀ ਅਸੀਂ।
ਕੀ ਲੱਗਦਾ ਮੁਕਾਬਲਾ ਦੇ ਵਿੱਚ ਹੈਗਾ ਸੁਖਵਿੰਦਰ ਧਾਲੀਵਾਲ ਪਰਿਵਾਰ?
ਮੁਕਾਬਲੇ ਵਿੱਚ ਨਹੀਂ ਜੀ, ਆਪਾਂ ਚੋਣ ਇਹ ਜਿੱਤਾਂਗੇ ਜੀ, 101% ਜਿੱਤਾਂਗੇ ਜੀ। ਮੁਕਾਬਲੇ ਵਾਲੀ ਗੱਲ ਨਹੀਂ ਜੀ, ਕਿਉਂਕਿ ਪਹਿਲਾਂ ਅਕਾਲੀ ਦਲ ਰਿਹਾ ਹੈਗਾ ਜੀ। ਅਕਾਲੀ ਦਲ ਨੇ ਸਾਡੇ ਸ਼ਹਿਣੇ ਨੂੰ ਕੁਛ ਨਹੀਂ ਦਿੱਤਾ ਜੀ। ਸਾਡੇ ਉਹਨਾਂ ਨੇ 2008 ਦੇ ਵਿੱਚ ਅਸੀਂ ਉਹਨਾਂ ਨੂੰ 8 ਏਕੜ ਜ਼ਮੀਨ ਦਿੱਤੀ ਜੀ ਕਾਲਜ ਬਣਾਉਣ ਲਈ, ਉਹਦਾ ਰਣਜੀਤ ਸਿੰਘ ਬ੍ਰਹਮਪੁਰਾ ਜੀ ਨੇ ਨੀਂਹ ਪੱਥਰ ਰੱਖਿਆ, ਉਹ ਸਾਡੇ ਮਤਲਬ ਕਿ ਨਹੀਂ ਬਣਿਆ। ਫਿਰ ਸੰਤ ਘੁਣਸ ਜੀ ਆ ਗਏ ਜੀ, ਉਹਨਾਂ ਨੇ ਵੀ ਮਤਲਬ ਕਿ ਵੀ ਨਗਰ ਕੌਂਸਲ ਬਣਾਉਣ ਲਈ ਲੱਡੂ ਵੀ ਵੰਡ ਤੇ ਨੀਂਹ ਪੱਥਰ ਵੀ ਲੱਗ ਗਿਆ ਜੀ। ਸਾਡੇ ਉਹ ਨਗਰ ਪੰਚਾਇਤ ਵੀ ਨਹੀਂ ਹਜੇ ਤੱਕ ਬਣੀ ਜੀ। ਜੇਕਰ ਗੱਲ ਆਮ ਆਦਮੀ ਪਾਰਟੀ ਦੀ ਕਰੀ ਜਾਵੇ, ਉਹਨਾਂ ਨੇ ਤਾਂ ਸਾਡੇ ਪਿੰਡ ਨੂੰ ਦਿੱਤਾ ਹੀ ਕੁਛ ਨਹੀਂ ਗਾ, ਹਮੇਸ਼ਾ ਵਿਤਕਰਾ ਕੀਤਾ ਜੀ। ਆ ਪਿੱਛੇ ਇਹਨਾਂ ਨੇ 3 ਕਰੋੜ ਦੇ ਲਗਭਗ ਚੈੱਕ ਵੰਡੇ ਆ ਜੀ, 50-50 ਲੱਖ ਰੁਪਏ ਸਾਡੇ ਪੰਚਾਇਤਾਂ ਨੂੰ ਦਿੱਤਾ, ਪਰ ਸਾਡੇ ਸ਼ਹਿਣੇ ਨੂੰ ਆਮ ਆਦਮੀ ਪਾਰਟੀ ਦਾ ਸਰਪੰਚ ਹੋਣ ਦੇ ਨਾਤੇ ਵੀ ਉਹਨੂੰ 1 ਰੁਪਈਆ ਨਹੀਂ ਦਿੱਤਾ ਗਿਆ। ਹੁਣ ਮਤਲਬ ਕਿ ਵੀ ਕੁਛ ਦਿਨ ਪਹਿਲਾਂ 31 ਸੜਕਾਂ ਪਾਸ ਕਰੀਆਂ ਜੀ ਆਮ ਆਦਮੀ ਪਾਰਟੀ ਨੇ ਹਲਕਾ ਭਦੌੜ ਦੀਆਂ, 70 ਕਿਲੋਮੀਟਰ ਟੋਟਾ ਆ। ਸਾਡਾ ਬਲਾਕ ਬੱਸ ਸਟੈਂਡ ਸ਼ਹਿਣਾ ਤੋਂ ਬੀਬੜਿਆਂ ਮੈਂਗਾ ਤੱਕ ਸਿਰਫ 1.5 ਕਿਲੋਮੀਟਰ ਟੋਟਾ ਗਾ ਜੀ, ਇਹ ਨਹੀਂ ਬਣਿਆ 4 ਸਾਲਾਂ 'ਚ ਜੀ। ਲੋਕ ਇਹਨਾਂ ਦੇ ਨਾਲ ਕਿਵੇਂ ਖੜਨਗੇ ਜੀ? ਲੋਕ ਅੱਜ ਵੀ ਇਹਨਾਂ ਦੇ ਵਿਰੋਧ 'ਚ ਹੈਗੇ ਜੀ, ਕਿਉਂਕਿ ਜਦੋਂ ਪਿੰਡ ਦੇ ਕੰਮ ਹੀ ਨਹੀਂ ਕਰ ਰਹੇ ਜੀ। ਅਸੀਂ 8 ਏਕੜ ਜ਼ਮੀਨ ਉਧਰ ਕਾਲਜ ਲਈ ਦਿੱਤੀ ਆ, ਫਿਰ 5 ਏਕੜ ਜ਼ਮੀਨ ਸਾਡੇ ਸ਼ਹਿਣੇ ਦੀ ਜੀ ਤਕਨੀਕੀ ਸਿੱਖਿਆ ਵਿਭਾਗ ਦੇ ਨਾਂ ਕਰਾਈ ਬੈਠੇ ਆਂਗੇ ITI ਬਣਵਾਉਣ ਲਈ ਜੀ, ਜਦੋਂ ਕਿ ਅਮਨ ਅਰੋੜਾ ਜੀ ਸੁਨਾਮ ਦੇ ਹੈਗੇ, ਉਹਨਾਂ ਨੇ ਆਪਦੇ ਹਲਕੇ ਵਿੱਚ ITI ਮਨਜ਼ੂਰ ਕਰਾ ਲਈ ਢੱਡਰੀਆਂ, ਉਹਦਾ ਪਿੱਛੇ ਜੇ ਨੀਂਹ ਪੱਥਰ ਵੀ ਰੱਖਿਆ, ਪਰੰਤੂ ਸ਼ਹਿਣੇ ਦੇ ਲੋਕਾਂ ਨੂੰ ਹਰ ਪੱਖੋਂ ਪਛਾੜਿਆ ਜਾ ਰਿਹਾ ਹੈਗਾ ਜੀ। ਚਾਹੇ ਉਹ ਵਿੱਦਿਆ ਦੀ ਗੱਲ ਹੋਵੇ, ਚਾਹੇ ਸਿਹਤ ਪੱਖੋਂ ਗੱਲ ਹੋਵੇ, ਸਾਡੇ ਸ਼ਹਿਣੇ ਦੇ ਲੋਕ ਆ ਜਿਹੜੇ ਉਹ ਸਹੂਲਤਾਂ ਨੂੰ ਤਰਸ ਰਹੇ ਆ। ਅਸੀਂ ਮਤਲਬ ਕਿ ਸਾਡੀ ਸੋਚ ਹੀ ਇਹ ਆ ਵੀ ਬੇਸ਼ੱਕ ਆਪਾਂ ਇਹ ਜਿਹੜੇ ਸਰਮਾਏਦਾਰ ਪਾਰਟੀਆਂ ਉਹਨਾਂ ਵਿਰੁੱਧ ਚੋਣ ਲੜ ਰਹੇ ਹਾਂ, ਵੀ ਜੇਕਰ ਲੋਕ ਆਪਣੇ ਹੱਕ ਦੇ ਵਿੱਚ ਫਤਵਾ ਦਿੰਦੇ ਆ ਤਾਂ ਲੋਕਾਂ ਦੀ ਲੜਾਈ ਆ ਜਿਹੜੀ ਇਹ ਅੱਗੇ ਹੋ ਕੇ ਲੜਾਂਗੇ। ਜਿਹੜੇ ਪਿੰਡ ਦੇ ਲੋਕਾਂ ਦੀ ਸਹੂਲਤਾਂ ਨੂੰ ਤਰਸ ਰਹੇ ਆ, ਅੱਜ ਸਾਡੇ 22,000 ਦੀ ਆਬਾਦੀ ਵਾਲੇ ਲੋਕ ਆ, ਉਹ ਸਹਿਣੇ ਨੂੰ ਛੱਡ ਕੇ ਕੋਈ ਬਰਨਾਲੇ, ਕੋਈ ਆਪਣੇ ਚੰਡੀਗੜ੍ਹ, ਕੋਈ ਕਿਤੇ ਰਿਹਾਇਸ਼ ਕਰ ਰਿਹਾ, ਵੀ ਉਹ ਲੋਕਾਂ ਨੂੰ ਜੇ ਸਹੂਲਤਾਂ ਮਿਲਦੀਆਂ ਹੁੰਦੀਆਂ ਤਾਂ ਹੋ ਸਕਦਾ ਵੀ ਉਹਨਾਂ ਨੂੰ ਸ਼ਹਿਣਾ ਛੱਡਣ ਦੀ ਜ਼ਰੂਰਤ ਨਾ ਪੈਂਦੀ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਹਿੰਦੇ ਬਹੁਤ ਕੰਮ ਕੀਤੇ ਸੀਗੇ, 20 ਸਾਲ ਲਗਾਤਾਰ ਇੱਥੋਂ ਵਿਧਾਇਕ ਵੀ ਰਹੇ, ਇੱਥੋਂ ਲੰਬਾ ਸਮਾਂ ਸਰਕਾਰ ਦੇ ਵਿੱਚ ਵੀ ਰਹੇ। ਉਹ ਤਾਂ ਕਹਿੰਦੇ ਵੀ ਸ਼ਹਿਣੇ ਨੂੰ ਨੰਬਰ 1 ਬਣਾਤਾ ਪਿੰਡ।
ਨਹੀਂ ਨਹੀਂ ਜੀ, ਇਹ ਸਭ ਝੂਠ ਆ ਕਿ ਦੇਖੋ ਇਹ ਸਿਰਫ ਇਸ਼ਤਿਹਾਰੀ ਜਾਂ ਇਹ ਸੋਸ਼ਲ ਮੀਡੀਆ ਵਾਲੀਆਂ ਗੱਲਾਂ ਗੀਆਂ। ਸਾਡੇ ਅਨਾਜ ਮੰਡੀ ਦੇ ਜਿਹੜੇ, ਚਾਹੇ ਤੁਸੀਂ ਕਿਸੇ ਵੀ ਨਾਗਰਿਕ ਨੂੰ ਸ਼ਹਿਣੇ ਦੇ ਨੂੰ ਪੁੱਛ ਲਓ, ਆਪ ਜਾ ਕੇ ਉਹਦੀ ਵੀਡੀਓ ਕਲਿੱਪ ਵਗੈਰਾ ਲੈ ਲਓ, ਉਹਨਾਂ ਤੋਂ ਸ਼ੈੱਡ ਨਹੀਂ ਬਣੇ ਜਿਹੜੇ ਟੁੱਟੇ ਵੇ ਹੈਗੇ। ਤੁਹਾਨੂੰ ਦੱਸਿਆ ਸੀ ਵੀ ਦਾਣਾ ਮੰਡੀ ਨਹੀਂ ਪੱਕੀ ਹੋਈ, ਕੋਈ ਮਤਲਬ ਕਿ ਸਟੇਡੀਅਮ ਨਹੀਂ ਬਣਿਆ ਉਹਨਾਂ ਦੇ ਰਾਜ ਦੇ ਵਿੱਚ। ਜਿਹੜਾ ਸਟੇਡੀਅਮ ਦਾ ਨੀਂਹ ਆ ਉਹ ਸਾਡੇ ਸਾਬਕਾ ਪਾਰਲੀਮੈਂਟ ਮੈਂਬਰ ਗੁਰਚਰਨ ਸਿੰਘ ਦੱਦਾਹੂਰ ਦਾ ਰੱਖਿਆ ਹੋਇਆ ਜੀ, ਉਹ ਵੀ ਉਹਨਾਂ ਦੀ ਕਾਂਗਰਸ ਪਾਰਟੀ ਦੀ ਦੇਣ ਹੈਗੀ ਜੀ। ਕਾਂਗਰਸ ਦੀ ਅਕਾਲੀਆਂ ਦੀ ਇੱਥੇ ਸ਼ਹਿਣੇ ਦੇਣ ਹੀ ਕੋਈ ਨਹੀਂ ਗੀ ਜੀ।
ਕਾਲਜ ਨਹੀਂ ਬਣਿਆ, ਕੋਈ ITI ਨਹੀਂ ਬਣੀ ਜੀ, ਕੋਈ ਨਗਰ ਪੰਚਾਇਤ ਨਹੀਂ, ਜਿਹੜੀ ਇਹ ਗੱਲ ਕਰਦੇ ਸੀ ਬਣਾਉਣ ਦੀ, ਉਹ ਨਹੀਂ ਬਣਾ ਸਕੇ ਜੀ। ਫਿਰ ਇਹ ਕਿਹੜੇ ਹਿਸਾਬ ਨਾਲ ਵਿਕਾਸ ਦੀਆਂ ਗੱਲਾਂ ਕਰ ਰਹੇ ਨੇ ਜੀ? ਆਹ ਸਰਕਾਰ ਆ ਹੁਣ ਜਿਹੜੀ, ਇਹਨੇ 4.5 ਸਾਲਾਂ ਦਾ ਸਮਾਂ ਲੰਘ ਗਿਆ, ਇਹਨੇ ਸ਼ਹਿਣੇ ਦੇ ਵਿੱਚ ਕਦੇ ਆ ਕੇ ਕੋਈ ਧਿਆਨ ਨਹੀਂ ਦਿੱਤਾ। ਸਾਡੇ ਇੱਕ ITI ਦਾ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਕੇ ਗਏ ਸੀ ਪਿਛਲੇ ਦਿਨੀ। ਉਹ ਮੁੱਖ ਮੰਤਰੀ ਦੇ ਉਦਘਾਟਨ ਕਰਨ ਤੋਂ ਬਾਅਦ ਹੀ ITI ਨੂੰ ਜਿੰਦਾ ਲੱਗਿਆ ਵਾ। ਉਹਨਾਂ ਨੇ ਪੱਕੀ ਉਹਦੇ ਮੂਹਰੇ ਜਾਲੀ ਲਾਤੀ ਵੀ ਕੋਈ ਬੰਦਾ ਤਾਂ ਕੀ ਵੜਨਾ, ਉਹਦੇ ਵਿੱਚ ਪਸ਼ੂ ਢਾਂਡਾ ਵੀ ਨਹੀਂ ਐਂਟਰ ਹੋ ਸਕਦਾ ਜੀ।
ਇੰਨੇ ਲੋਕ ਫਿਰ ਸ਼ਹਿਣੇ ਦੇ ਜਾਗਰੂਕ ਨਹੀਂ ਹੋਏ ਜਾਂ ਸ਼ਹਿਣੇ ਦੇ ਲੋਕਾਂ ਦੇ ਵਿੱਚ ਕੀ ਦਬਾਅ ਸੀ ਜਿਹੜੇ ਇਹ ਇਸ ਗੱਲਾਂ ਦੇ ਵਿਰੋਧਤਾ ਨਹੀਂ ਕਰਦੇ? ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਵੀ ਇੱਥੇ ਨਗਰ ਪੰਚਾਇਤ ਬਣਾ ਦਿਆਂਗੇ, ਨਗਰ ਪੰਚਾਇਤ ਨਹੀਂ ਬਣੀ, ਸਰਕਾਰਾਂ ਰਹਿ ਚੁੱਕੀਆਂ, ITI ਨਹੀਂ ਬਣੀ, ਫਿਰ ਇਹ ਕੀ?
ਲੋਕਾਂ ਨੂੰ ਉਹੀ ਜਿਹੜਾ ਗੁੱਸਾ ਸੀ ਅਕਾਲੀ ਦਲ ਦੇ ਖਿਲਾਫ ਜੀ, ਵੀ ਹਾਂ ਵੀ ਉਹਨਾਂ ਨੇ ਕਾਲਜ ਨਹੀਂ ਬਣਾਇਆ, ਸਾਡੇ ਮੰਡੀ ਨਹੀਂ ਬਣਾਈ, ਹੋਰ ਨਹੀਂ ਬਣਾਏ, ਹਸਪੀਟਲ ਨਹੀਂ ਬਣਾਇਆ। ਸਾਡੀ ਜਦੋਂ ਕਿ ਮੰਗ ਸੀ ਵੀ 25 ਬਿਸਤਰਿਆਂ ਦਾ ਹਸਪੀਟਲ ਚਾਹੀਦਾ ਤੇ ਕਾਲਜ ਚਾਹੀਦਾ। ਇਸੇ ਕਰਕੇ ਉਹਨਾਂ ਨੇ ਮਤਲਬ ਕਿ ਵੀ ਇਨਕਲਾਬੀਆਂ ਦੀ ਸਰਕਾਰ ਲਿਆਂਦੀ ਸੀ ਲੋਕਾਂ ਨੇ, ਵੀ ਇਹ ਇਨਕਲਾਬ ਵਾਲੇ ਜਿਹੜੇ ਆਉਣਗੇ ਨਵੇਂ, ਵੀ ਉਹ ਜ਼ਰੂਰ ਸ਼ਹਿਣੇ ਨੂੰ ਕੁਛ ਦੇਣਗੇ। ਪਰ 4 ਸਾਲ ਬੀਤਣ ਦੇ ਬਾਵਜੂਦ ਵੀ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹ ਪੂਰੀ ਤਰ੍ਹਾਂ ਮਾਯੂਸ ਹੋ ਗਏ। ਇਹਨਾਂ ਨੇ ਬਲਾਕ ਸੰਮਤੀ ਉਮੀਦਵਾਰ ਪੰਜ ਬਦਲਤੇ, ਜਦੋਂ ਕਿ ਜਿਹੜੇ ਧੜੱਲੇਦਾਰ ਬੰਦੇ ਸੀ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਲੜਨ ਦੇ ਸੀਗੇ ਮਤਲਬ ਕਿ ਵੀ ਕਾਬਲ, ਉਹਨਾਂ ਨੇ ਸਾਫ਼ ਹੀ ਇਨਕਾਰ ਕਰਤਾ। ਸਰਕਾਰ ਹੋਣ ਦੇ ਬਾਵਜੂਦ ਵੀ, ਅਸੀਂ ਵਿਰੋਧੀ ਸਰਕਾਰਾਂ ਦੇ ਵਿੱਚ ਚੋਣਾਂ ਲੜ ਰਹੇ ਹਾਂ, ਸਾਡੇ ਹੌਸਲੇ ਬੁਲੰਦ ਆ ਜੀ, ਪਰ ਉਹਨਾਂ ਨੇ ਸਰਕਾਰ ਹੋਣ ਦੇ ਬਾਵਜੂਦ, ਪ੍ਰਸ਼ਾਸਨ ਦਾ ਹੱਥ ਸਿਰ ਤੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕੰਨੀ ਕਤਰਾਤੀ ਜਿਹੜੀ ਆਮ ਆਦਮੀ ਪਾਰਟੀ ਦੀ ਟਿਕਟ ਸੀ, ਉਹਨੂੰ ਖੂਹ ਖਾਤੇ ਸਿੱਟਤਾ ਵੀ ਅਸੀਂ ਇਸ ਸਿੰਬਲ ਤੇ ਚੋਣ ਹੀ ਨਹੀਂ ਲੜਨੀ ਜੀ।
ਪਿੰਡਾਂ ਪੁੰਡਾਂ 'ਚ ਕੀ ਪੋਜੀਸ਼ਨ ਹੈ?
ਪਿੰਡਾਂ ਦੇ ਵਿੱਚ ਦੇਖੋ ਜੀ, ਗੁਰੂ ਮਹਾਰਾਜ ਦੀ ਕਿਰਪਾ ਗਈ, ਕੱਲ੍ਹ ਵੀ ਅਸੀਂ ਜੰਗੀਆਣੇ ਜਾ ਕੇ ਆਏ ਹਾਂ, ਸੰਨਾ ਗੁਲਾਬ ਸਿੰਘ ਵਾਲਾ, ਨੈਣੇਵਾਲ, ਹੋਰ ਪਿੰਡਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਗਾ। ਤੇ ਮੈਂ ਤੁਹਾਨੂੰ ਜਿਹੜਾ ਮੈਸੇਜ ਹੈ ਦੇਣਾ ਚਾਹੁੰਦਾ ਵੀ ਹਾਂ, ਗੁਰੂ ਮਹਾਰਾਜ ਕੱਲ੍ਹ ਨੂੰ ਕਿਰਪਾ ਕਰੇ, ਆਪਾਂ ਫਿਰ ਵੀ ਇਕੱਠੇ ਹੋਣਾ, ਵੀ ਇਹ ਜਿਹੜੀ ਆਪਾਂ ਅਗਲੀ ਵਾਰੀ ਆਪਣੀ ਮੁਲਾਕਾਤ ਹੋਣੀ ਉਹ ਜਿੱਤ ਤੋਂ ਬਾਅਦ ਹੀ ਹੋਵੇ, ਆਪਾਂ 101% ਜਿੱਤਾਂਗੇ।
ਕਿਹੜੇ ਮੁੱਦੇ ਹੈ ਜਿਨ੍ਹਾਂ ਨੂੰ ਸੁਖਵਿੰਦਰ ਧਾਲੀਵਾਲ ਜਾਂ ਧਾਲੀਵਾਲ ਪਰਿਵਾਰ ਲੈ ਕੇ ਲੋਕਾਂ ਦੇ ਵਿਚਕਾਰ ਜਾ ਰਿਹਾ ਹੈ?
ਜਿਹੜੇ ਅੱਜ ਕੱਲ੍ਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਲੜ ਰਹੇ ਨੇ, ਉਹਨਾਂ ਨੂੰ ਐਂ ਨਹੀਂ ਪਤਾ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਹੁੰਦੇ ਉਹਨਾਂ ਦੇ ਕੰਮ ਕੀ ਹੈਗੇ। ਉਹ ਤਾਂ ਸਿਰਫ ਗਲੀਆਂ ਨਾਲੀਆਂ ਤੱਕ ਸੀਮਿਤ ਹੁੰਦੇ ਹਾਂ, ਉਹਨਾਂ ਨੂੰ ਇਹ ਨਹੀਂ ਪਤਾ।
ਕੀ ਅਧਿਕਾਰ ਖੇਤਰ ਕੀ ਹੈ?
ਜਿੰਨਾ ਚਿਰ ਸਰਕਾਰਾਂ ਨਾਲ ਜਿਹੜੇ ਸੰਬੰਧਿਤ ਬੰਦੇ ਆ, ਜਦੋਂ ਉਹ ਕੈਂਡੀਡੇਟ ਖੜੇ ਕਰਦੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਕੰਮ ਕੀ ਕਰਨਾ, ਕੇਂਦਰ ਸਰਕਾਰ ਤੋਂ ਕੀ ਗ੍ਰਾਂਟਾਂ ਲੈ ਕੇ ਆਉਣੀਆਂ, ਕੇਂਦਰ ਸਰਕਾਰ ਤੋਂ ਕੀ ਮਨਜ਼ੂਰੀਆਂ ਕਰਾਉਣੀਆਂ ਨੇ, ਤਾਂ ਉਹ ਜਿੱਤ ਕੇ ਵੀ ਕੀ ਕਰਨਗੇ ਜੀ। ਮੇਰੇ ਫਾਦਰ ਸਾਹਿਬ 2002 ਦੇ ਵਿੱਚ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜ਼ੋਨ ਟੱਲੇਵਾਲ ਸੀਗਾ ਉਦੋਂ, ਤੇ ਉਸ ਟਾਈਮ ਸੰਗਰੂਰ ਜ਼ਿਲ੍ਹਾ ਸੀ। ਉਸ ਟਾਈਮ ਵੀ ਮਤਲਬ ਕਿ ਵੀ ਉਹਨਾਂ ਨੂੰ ਜਾਣਕਾਰੀ ਹੋਣ ਦੇ ਕਾਰਨ ਹੀ ਪਿੰਡਾਂ ਵਿੱਚ ਸਿਲਾਈ ਮਸ਼ੀਨਾਂ ਵੰਡੀਆਂ। ਹਰ ਪਿੰਡਾਂ ਦੀਆਂ ਜਿਹੜੀਆਂ 2002 ਵਾਲੇ ਸਰਪੰਚ ਆ ਜੀ, ਉਹਨਾਂ ਨੂੰ ਪੁੱਛੋ, ਅਸੀਂ ਇਕੱਲੇ ਇਕੱਲੇ ਪਿੰਡਾਂ ਦੇ ਜਾ ਕੇ ਸਰਪੰਚਾਂ ਨੂੰ ਆਪ ਜਾ ਕੇ ਚੈੱਕ ਵੰਡ ਕੇ ਆਉਂਦੇ ਰਹੇ ਆਂਗੇ। ਪਰ ਅੱਜ ਕੱਲ੍ਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਨਹੀਂ ਸੀ ਪਤਾ ਵੀ ਚੈੱਕ ਕਿਹਨੇ ਵੰਡਣੇ ਆ ਤੇ ਕਿਵੇਂ ਵੰਡਣੇ ਆ। ਜਿਹੜੀ ਇਹ ਸਰਕਾਰ ਆ ਜੀ, ਇਹ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੁੰਦੇ ਆ, ਇਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਸਿੱਧੀਆਂ ਗ੍ਰਾਂਟਾਂ ਆਉਂਦੀਆਂ ਨੇ, ਸਿੱਧੀਆਂ ਲੈਣ ਦੇ ਪਾਵਰ ਰੱਖਣੀ ਹੋਣੀ ਚਾਹੀਦੀ ਆ। ਪਾਵਰਫੁੱਲ ਬੰਦਾ ਹੀ ਆਪਦੀ ਸਾਰੇ ਉਹਨੂੰ ਪੜ੍ਹ ਕੇ ਸੰਵਿਧਾਨ ਨੂੰ ਉਸ ਤਹਿਤ ਮਤਲਬ ਕਿ ਲੜਾਈ ਲੜ ਕੇ ਲੋਕਾਂ ਦੇ ਜਿਹੜੇ ਮੁੱਦੇ ਹੈਗੇ ਉਹਨਾਂ ਨਾਲ ਮਤਲਬ ਕਿ ਵੀ ਫੇਰ ਹੀ ਕਾਮਯਾਬ ਹੋ ਸਕਦਾ। ਜੇ ਆਪਾਂ ਨੂੰ ਇਹ ਨਹੀਂ ਪਤਾ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦਾ ਕੰਮ ਕੀ ਆ, ਤਾਂ ਉਹ ਸਿਰਫ ਇਕੱਲੇ ਗਲੀਆਂ ਨਾਲੀਆਂ ਤੱਕ ਜਾਂ ਥਾਣੇ ਦਰਬਾਰੀ ਲੋਕਾਂ ਦੇ ਬੰਦੇ ਛਡਾਉਣ ਤੱਕ ਹੀ ਸੀਮਤ ਰਹਿ ਜਾਂਦੇ ਆ ਜੀ।
ਇਹ ਸਨ ਸੁਖਵਿੰਦਰ ਸਿੰਘ ਧਾਲੀਵਾਲ। ਧਾਲੀਵਾਲ ਪਰਿਵਾਰ ਉਹ ਪਰਿਵਾਰ ਹੈ ਜਿਨ੍ਹਾਂ ਦੇ ਹਿੱਸੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨੀ ਆਉਂਦੀ ਹੀ ਆਉਂਦੀ ਹੈ। ਲਗਾਤਾਰ ਕਈ ਦਹਾਕਿਆਂ ਤੋਂ ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਚੁਣੇ ਗਏ ਪਰਿਵਾਰ ਦੇ ਵਿੱਚ, ਇਹਨਾਂ ਦੇ ਫਾਦਰ ਸਾਹਿਬ, ਤੇ ਹੁਣ ਪਿੱਛੇ ਜਿਹੇ ਇਹਨਾਂ ਦੀ ਮਾਤਾ ਜੀ ਨੇ ਸਵਰਗਵਾਸੀ, ਉਹਨਾਂ ਨੇ ਚੋਣ ਲੜੀ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਹੁਣ ਇਹਨਾਂ ਦੀ ਧਰਮ ਪਤਨੀ ਲੜ ਰਹੀ ਹੈ। ਸੁਖਵਿੰਦਰ ਸਿੰਘ ਧਾਲੀਵਾਲ, ਦੇਖੋ ਕੀ ਨਿਬੇੜਾ ਹੁੰਦਾ ਹੈ 14 ਤਰੀਕ ਨੂੰ, ਜਿਹੜੇ ਸ਼ਹਿਣਾ ਜੋਨ ਦੇ ਵੋਟਰ ਹੈ ਉਹ ਕਿਹਦੇ ਹੱਕ 'ਚ ਭੁਗਤਦੇ ਨੇ। ਮੈਂ ਲੁਬਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ 7 ਡੇ ਨਿਊਜ਼।
ਸਤਿ ਸ਼੍ਰੀ ਅਕਾਲ।